ਪਰਸੋਂ ਚੋਰੀ ਕਰਕੇ ਲੈ ਗਿਆ ਇੱਕ ਬੈਟਰੀ, ਦੋ ਬੈਟਰੀਆਂ ਚੋਰੀ ਹੋ ਗਈਆਂ, ਦੋ ਆਟੋ ਚੋਰੀ ਹੋ ਗਏ ਨੇ।
ਹੁੰਦੀ ਰਹਿੰਦੀ ਹੈ ਵਾਰਤਾ ਬਹੁਤ ਹੁੰਦੀ ਹੈ, ਟੈਂਪੂ ਨੂੰ ਬਹੁਤ ਚੋਰੀ ਹੁੰਦੇ।
ਅੱਛਾ।
ਫਿਰ ਪਹਿਲਾਂ ਗੇੜਾ ਕੱਢਿਆ, ਬੂਹਾ ਦੇਖਿਆ ਕੋਈ ਨਹੀਂ ਹੈਗਾ, ਫਿਰ ਦੁਬਾਰਾ ਗੇੜਾ ਕੱਢਿਆ, ਫਿਰ ਗੇੜਾ ਕੱਢ ਚਲਾ ਗਿਆ।
ਅੱਛਾ।
ਫਿਰ ਮੇਰਾ ਧਿਆਨ ਦੇ ਟਿਕਿਆ ਸੀ, ਮੈਂ ਇਹਨੂੰ ਟੈਲੀਫੋਨ ਕੀਤਾ, ਰਾਜੂ ਬੰਦਾ ਆ ਗਿਆ ਹੈ।
ਪੰਜ ਟੈਂਪੂ ਚੋਰੀ ਹੋ ਚੁੱਕੇ ਨੇ, ਉਹ ਵੀ ਨਵੇਂ ਨਵੇਂ। ਚੋਰ ਤਾਕ ਰੱਖਦੇ ਨੇ ਕਿ ਕਿਹੜਾ ਮਹੱਲੇ 'ਚ ਨਵਾਂ ਟੈਂਪੂ ਆਵੇ ਤਾਂ ਅਸੀਂ ਚੋਰੀ ਕਰੀਏ।
ਬੈਟਰੀਆਂ ਕੱਢੀਆਂ ਹੋਈਆਂ ਸੀ, ਸਟੱਪਣੀ ਖੋਲੀ, ਮੋਟਰ ਖੋਲੀ, ਸਾਰਾ ਕੁਝ ਖਾਲੀ, ਉੱਧਰ ਢਾਂਚਾ ਮਿਲਿਆ ਸਾਨੂੰ।
ਮੈਂ ਪਿੱਛੋਂ ਭੱਜਿਆ ਵਾਂ।
ਤੁਸੀਂ ਦੇਖ ਰਹੇ ਸੀਗੇ ਇਹਨੂੰ?
ਪਿੱਛੇ ਮੇਰਾ ਘਰ, ਮੈਂ ਪਿੱਛੋਂ ਭੱਜਿਆ ਦਾ ਮਗਰ ਤੇ ਸਕੂਟਰ ਵਿੱਚ ਮਾਰਿਆ ਬਿਜਲੀ ਖੰਭੇ 'ਚ।
ਪੁਲਿਸ ਵਾਲੇ ਜਦੋਂ ਲੰਘ ਜਾਂਦੇ ਆ ਉਦੋਂ ਹੀ ਇਹ ਕੰਮ ਕਰਦੇ ਆ।
ਕੱਲ ਵੀ ਕੱਢ ਕੇ ਲੈ ਗਿਆ, ਅੱਜ ਵੀ ਕੱਢ ਕੇ ਲੈ ਚਲਾ, ਘਰ ਦੇ ਅੰਦਰੋਂ ਚੋਰੀਆਂ ਕਰੀ ਜਾਂਦਾ।
ਉਹਨਾਂ ਦੀ ਸ਼ਹਿ ਨਾਲ ਇਹ ਵੇਚ ਰਿਹਾ, ਇਹ ਉਹਨਾਂ ਦੀ ਸ਼ਹਿ ਨਾਲ ਵੇਚ ਰਿਹਾ।
ਜੇ ਅਗਲੇ ਮਾਲ ਨਾ ਲੈਣ,
ਇਹ ਚੁੱਕਣਗੇ ਨਹੀਂ।
ਬੈਟਰੀ ਚੱਕੀ।
ਚੋਰੀ ਕਰਨਾ?
ਹਾਂਜੀ।
ਉਹ ਆਪਾਂ ਸਾਰਾ ਵੈਰੀਫਾਈ ਕਰਦੇ ਆਂ ਵੀ ਕੀ ਗੱਲਬਾਤ ਆ, ਕਿੰਨੀਆਂ ਚੋਰੀਆਂ ਨੇ ਕੀਤੀਆਂ, ਕੀ ਗੱਲਬਾਤ ਆ, ਅੱਗੇ ਪੁੱਛਗਿੱਛ ਕਰਦੇ ਆਂ ਤਾਂ ਜਿਹੜੀ ਵੀ ਗੱਲਬਾਤ ਆ ਉਹ ਸਾਹਮਣੇ ਆਊਗੀ, ਜੋ ਵੀ ਇਹ ਤੇ ਬਣਦੀ ਆਪਾਂ ਕਾਰਵਾਈ ਕਰ ਦੇਣੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ Ludhiana ਦੇ ਸਿਵਲ ਦੇ ਬੈਕ ਸਾਈਡ ਮੌਜੂਦ ਹਾਂ ਇਸਲਾਮ ਨਗਰ ਦੇ ਵਿੱਚ, ਜਿੱਥੇ ਦੱਸਦੇ ਰੰਗੇ ਹੱਥੀ ਇਹ ਜਿਹੜਾ ਦੇਖ ਸਕਦੇ ਹੋ ਕਿ ਪਿੱਛੇ ਇਹ ਜਿਹੜਾ ਲੋਕਾਂ ਦਾ ਕਹਿਣਾ ਕਿ ਚੋਰ ਫੜਿਆ ਜਾਂਦਾ ਵੈ। ਸੋ ਉਹਦਾ ਜਿਹੜਾ ਦੇਖ ਸਕਦੇ ਹੋ ਕਿ ਕਿਸ ਤਰੀਕੇ ਲੋਕਾਂ ਵੱਲੋਂ ਕਟਾਪਾ ਜਿਹੜਾ ਚਾੜਿਆ ਜਾ ਰਿਹਾ। ਹਾਲਾਂਕਿ ਇਹਨਾਂ ਵੱਲੋਂ ਸਿੱਧੇ ਤੌਰ ਤੇ ਇਹ ਦੇਖ ਸਕਦੇ ਹੋ ਕਿ ਇੱਕ ਬੈਟਰੀ ਜਿਹੜੀ ਆਈ ਰਿਕਸ਼ੇ ਦੀ ਉਹ ਥੱਲੇ ਪਈ ਹੋਈ ਨਜ਼ਰ ਆ ਰਹੀ ਹੈ। ਸੋ ਗੱਲਬਾਤ ਵੀ ਕਰ ਲੈਣੇ ਆ ਕਿ ਆਖਿਰਕਾਰ ਹੋਇਆ ਕੀ ਹੈ, ਕਿਉਂਕਿ ਇੱਕ ਪਾਸੇ ਸਾਰਾ ਮਹੱਲਾ ਜਿਹੜਾ ਇਹ ਇਕੱਠਾ ਹੋ ਚੁੱਕਿਆ। ਬਾਈ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਰਜੇਸ਼ ਕੁਮਾਰ ਹੈ। ਕੱਲ ਵੀ ਆਇਆ, ਮੇਰੇ ਘਰੋਂ ਬੈਟਰੀ ਚੋਰੀ ਕਰਕੇ ਲੈ ਗਿਆ ਅੰਦਰੋਂ।
ਘਰ ਕਿੱਥੇ ਆ ਤੁਹਾਡਾ?
ਆਹ ਘਰ ਮੇਰਾ।
ਅੱਛਾ, ਇਹ ਘਰ ਦੇ ਵਿੱਚ ਕੱਲ ਵੀ ਆਇਆ ਸੀਗਾ?
ਕੱਲ ਵੀ ਆਇਆ, ਇੱਕ ਬੈਟਰੀ ਚੋਰੀ ਕਰਕੇ ਲੈ ਗਿਆ। ਮੈਂ ਕੱਲ ਕੈਮਰੇ ਚੈੱਕ ਕੀਤਾ, ਇਹਦੀ ਫੋਟੋ ਆ ਰਹੀ ਹੈ।
ਅੱਛਾ, ਸੀਸੀਟੀਵੀ ਵੀਡੀਓ ਹੈਗੀ ਤੁਹਾਡੇ?
ਹਾਂ, ਸਾਰੇ ਮਹੱਲੇ ਨੂੰ ਨਾਲੇ ਕਿਹਾ ਹੋਇਆ ਵੀ ਇਹ ਦੌਰਾ ਆਊਗਾ ਫਿਰ।
ਅੱਛਾ, ਇੱਧਰ ਆਓ। ਆਹ ਦੇਖ ਸਕਦੇ ਹੋ ਕਿ ਸੀਸੀਟੀਵੀ ਵੀਡੀਓ ਜਿਹੜੀ ਹੈ ਇਹਨਾਂ ਦੇ ਕੋਲ ਪਹਿਲਾਂ ਦੀ ਵੀ ਪਈ ਹੋਈ ਹੈ। ਕੀ ਨਾਮ ਕੀ ਹੈਗਾ ਤੁਹਾਡਾ?
ਰੋਹਨ।
ਅੱਛਾ, ਇਹ ਕੱਲ ਦੀ ਵੀਡੀਓ?
ਪਰਸੋਂ ਦੀ ਵੀਡੀਓ ਐ ਵਾਲੀ, ਪਰਸੋਂ ਇਹਨੇ ਮੈਂ ਸਾਰਾ ਕੈਮਰਾ ਖੁਲਵਾਇਆ ਗਲੀ ਦਾ ਪਹਿਲਾਂ ਤਾਂ।
ਮਤਲਬ ਇਹ ਪਹਿਲਾਂ ਵੀ ਚੋਰੀ ਕਰਕੇ ਲੈ ਗਿਆ? ਪਹਿਲਾਂ ਵੀ ਚੋਰੀ ਕਰਕੇ ਲੈ ਗਿਆ?
ਇਹ ਪਰਸੋਂ ਚੋਰੀ ਕਰਕੇ ਲੈ ਗਿਆ ਇੱਕ ਬੈਟਰੀ, ਦੋ ਬੈਟਰੀਆਂ ਚੋਰੀ ਹੋ ਗਈਆਂ, ਦੋ ਆਟੋ ਚੋਰੀ ਹੋ ਗਏ ਨੇ।
ਅੱਛਾ, ਤੁਸੀਂ ਰਿਪੋਰਟ ਕਰਾਈ ਹੈ ਪੁਲਿਸ ਨੂੰ?
ਨਹੀਂ, ਉਹ ਇਹ ਬੈਟਰੀ ਕੱਲ ਚੋਰੀ ਹੋਈ, ਕੱਲ ਕੈਮਰੇ ਚੈੱਕ ਕੀਤਾ। ਸਾਨੂੰ ਇਹ ਸੀ, ਮੈਂ ਸਾਰੀ ਗਲੀ ਨੂੰ ਕਿਹਾ ਸੀ, ਮੈਂ ਕਿਹਾ ਦੁਬਾਰਾ ਫਿਰ ਆਊਗਾ, ਇਹਨੂੰ ਭਾਲਿਓ ਇੱਕ ਵਾਰੀ।
ਨਹੀਂ, ਥਾਣੇ ਰਿਪੋਰਟ ਨਹੀਂ ਕਰਾਈ?
ਵੀਰੇ, ਹਾਲੇ ਰਾਤੀ ਦਾ ਪਤਾ ਲੱਗਾ, ਰਾਤੀ ਤਾਂ ਕੈਮਰੇ ਖੋਲੇ ਨੇ।
ਅੱਛਾ, ਤੇ ਹੁਣ ਦੁਬਾਰਾ ਪੁਲਿਸ ਬੁਲਾਈ ਹੁਣ ਔਨ the?
ਇਹਦਾ ਇਹ ਤਾਂ ਹੁਣੇ ਆਏ ਆ ਅਸੀਂ, ਇਹ ਤਾਂ ਫੜਿਆ ਤਾਂ ਹੀ ਗਲੀ ਵਾਲਿਆਂ ਦਾ ਫੋਨ ਆਇਆ।
ਹਾਂਜੀ, ਮੌਕੇ ਫੜਿਆ ਰਾਜੂ।
ਰਾਜੂ ਨਾਮ?
ਹਾਂਜੀ।
ਕਿੱਥੇ ਰਹਿੰਦੇ ਹੋ ਸਰ?
ਹੱਥ ਗਲੀ ਰਹਿੰਦੇ ਅਸੀਂ।
ਅੱਛਾ, ਇਸੇ ਗਲੀ 'ਚ ਰਹਿੰਦੇ ਹੋ?
ਹਾਂਜੀ।
ਕੀ ਹੋਇਆ ਇਸ ਗਲੀ ਦੇ ਵਿੱਚ? ਪਹਿਲਾਂ ਵੀ ਵਾਰਦਾਤਾਂ ਹੋਈਆਂ?
ਹੁੰਦੀ ਰਹਿੰਦੀ ਹੈ ਵਾਰਤਾ ਬਹੁਤ ਹੁੰਦੀ ਹੈ, ਟੈਂਪੂ ਨੂੰ ਬਹੁਤ ਚੋਰੀ ਹੁੰਦੇ।
ਅੱਛਾ।
ਫਿਰ ਪਹਿਲਾਂ ਗੇੜਾ ਕੱਢਿਆ, ਬੂਹਾ ਦੇਖਿਆ ਕੋਈ ਨਹੀਂ ਹੈਗਾ, ਫਿਰ ਦੁਬਾਰਾ ਗੇੜਾ ਕੱਢਿਆ, ਫਿਰ ਗੇੜਾ ਕੱਢ ਚਲਾ ਗਿਆ।
ਅੱਛਾ।
ਫਿਰ ਮੇਰਾ ਧਿਆਨ ਦੇ ਟਿਕਿਆ ਸੀ, ਮੈਂ ਇਹਨੂੰ ਟੈਲੀਫੋਨ ਕੀਤਾ, ਰਾਜੂ ਬੰਦਾ ਆ ਗਿਆ ਹੈ।
ਅੱਛਾ।
ਫਿਰ ਦੁਬਾਰਾ ਮੈਂ ਛੱਡਤਾ ਫਿਰਲਾ, ਇਹ ਅੰਦਰ ਵੜਿਆ, ਬੈਟਰੀ ਚੱਕੀ ਫੜਿਆ, ਨਾਲ ਹੀ ਮੈਂ ਫੜ ਲਿਆ ਕੁੱਟ ਕੇ।
ਮਤਲਬ ਘਰੇ ਕੋਈ ਨਹੀਂ ਸੀਗਾ ਜਦੋਂ?
ਅੰਦਰ ਘਰੇ ਕੋਈ ਨਹੀਂ ਹੁੰਦਾ।
ਸਾਡੇ ਘਰੇ ਕੋਈ ਨਹੀਂ ਹੁੰਦਾ।
ਮਤਲਬ ਘਰ ਘਰ ਖੁੱਲ ਕੇ ਛੱਡ ਗਏ?
ਮੈਂ ਉਹੀ ਪੁੱਛ ਰਿਹਾ, ਤਾਲਾ ਇਹਨੇ ਕਿੱਦਾਂ ਖੋਲ ਲਿਆ? ਤਾਲਾ ਲਾ ਕੇ ਗਿਆ ਹੁਣੇ।
ਅੱਛਾ, ਤਾਲਾ ਲਾ ਕੇ ਗਏ ਹੋ?
ਹਾਂ, ਹੁਣੇ ਤਾਲੇ
ਦਿਖਾ ਦਿੰਦੇ ਆ, ਕੈਮਰੇ ਜਿਹੜੇ ਆ ਲੱਗੇ ਹੋਏ ਆ ਘਰ ਦੇ ਬਾਹਰ, ਜਿਹਦੇ ਵਿੱਚ ਸਾਫ਼ ਤੌਰ ਤੇ ਇਹਨਾਂ ਵੱਲੋਂ ਕਹਿਣਾ ਹੈ ਕਿ ਰਿਕਾਰਡ ਸਾਰਾ ਕੁਝ ਹੋ ਗਿਆ ਵੈ ਤੇ ਕੱਲ ਵੀ ਜਿਹੜੀ ਹੈ ਇਸ ਥਾਂ ਦੇ ਉੱਤੇ ਚੋਰੀ ਹੁੰਦੀ ਹੈ ਇਸਲਾਮ ਨਗਰ ਦੇ ਵਿੱਚ। ਤੁਹਾਨੂੰ ਦਿਖਾ ਦਿੰਦੇ ਕਿ ਸਕੂਟੀ ਤੋਂ ਆਏ ਸੀਗੇ ਚੋਰੀ ਕਰਨ ਕਿੱਦਾਂ ਕਿ ਬੈਟਰੀ ਜਿਹੜੀ ਹੈ ਚੋਰੀ ਕਰਦੇ ਹੋਏ ਚੋਰ ਨੂੰ ਜਿਹੜਾ ਦਿਨ ਦਹਾੜੇ ਰੰਗੇ ਹੱਥੀ ਲੋਕਾਂ ਵੱਲੋਂ ਫੜਿਆ ਜਾਂਦਾ ਤੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਉਹਦਾ ਜਿਹੜਾ ਕਟਾਪਾ ਚਾੜਿਆ ਜਾਂਦਾ। ਤਾਂ ਤਸਵੀਰਾਂ ਇਸ ਟਾਈਮ ਲੁਧਿਆਣੇ ਦੇ ਇਸਲਾਮ ਨਗਰ ਦੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਘਰ ਨੂੰ ਇੱਕ ਨਿਸ਼ਾਨਾ ਬਣਾਇਆ ਜਾਂਦਾ ਹੈ, ਇੱਕ ਅ, ਨੌਜਵਾਨ ਵੱਲੋਂ। ਸੋ ਉਸ ਤੋਂ ਬਾਅਦ ਇੱਥੇ ਜਿਹੜੇ ਲੋਕ ਨੇ ਉਹਨਾਂ ਦਾ ਕਹਿਣਾ ਹੈ, ਘਰ ਦੇ ਲੋਕ ਨੇ ਉਹਨਾਂ ਦਾ ਕਹਿਣਾ ਕਿ ਅ, ਸਿੱਧੇ ਤੌਰ ਤੇ ਜਿਹੜਾ ਇਹ ਚੋਰ ਹੈ, ਸੋ ਇਹਨਾਂ ਨੇ ਪਹਿਲੇ ਵੀ ਅ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਸੋ ਇੱਕ ਵਾਰੀ ਫੇਰ ਇਹਨੇ ਇਹ ਚੋਰੀ ਕੀਤੀ ਹੈ। ਹੁਣ ਤੁਸੀਂ ਪੁਲਿਸ ਬੁਲਾਈ ਹੈ ਮੌਕੇ ਤੇ ਜੀ?
ਨਹੀਂ ਵੀਰੇ, ਮੈਂ ਤਾਂ ਆਇਆ ਵਾਂ, ਹੁਣ ਇਹਨੂੰ ਲੈ ਕੇ ਚੱਲਾ ਥਾਣੇ।
ਪੰਜ ਮਿੰਟ ਫੜਿਆ ਹੀ ਹੈ ਖਾਲੀ।
ਹਾਲੇ ਤਾਂ ਫੜਿਆ ਹੀ ਇੱਕ ਮਿੰਟ ਹੋਇਆ।
ਅੱਛਾ, ਹੁਣ ਫੜੇ ਹੋ ਤੇ ਹੁਣ ਔਨ the spot police ਨਹੀਂ ਬੁਲਾਉਂਗੇ ਇੱਥੇ?
ਹਾਂ,
ਹਜੇ ਬੁਲਾਵਾਂਗੇ, ਟੈਲੀਫੋਨ ਕਰ ਲਗਾ।
ਕੀਤਾ?
ਕਰ ਲਾਂਗੇ, ਟੈਲੀਫੋਨ ਕਰ ਲਾਂਗੇ।
ਕਿਹਨੂੰ ਕੀਤਾ? ਇੱਕ ਸੌ ਬਾਰਾਂ?
ਪੰਜ ਮਿੰਟ ਪਹਿਲਾਂ ਹੀ ਬਰਾਮਦ ਕੀਤਾ ਇਹਨੂੰ ਹੁਣੇ।
ਘਰ ਅਜੇ ਆਂਦੇ ਆਏ ਹੀ ਹੈ, ਬਸ ਫੜਿਆ ਹੀ ਹੈ ਦੋ ਮਿੰਟ।
ਹਾਂਜੀ,
ਮਤਲਬ ਇਹਨਾਂ ਦਾ ਕੋਈ ਗਿਰੋਹ ਵੀ ਹੈਗਾ, ਕੱਲਾ ਆਇਆ ਸੀ?
ਅਜੇ ਇਕੱਲਾ ਹੀ ਆਇਆ, ਇਕੱਲਾ ਹੀ ਆਇਆ, ਇਕੱਲੇ ਆਇਆ।
ਇਹਨਾਂ ਨੂੰ ਪੁੱਛੋਗੇ ਨਾ ਕਿਹੜਾ ਕਿਹੜਾ ਗਿਰੋਹ ਹੈ ਇਹਨਾਂ ਦਾ।
ਅੱਛਾ, ਤੁਸੀਂ ਕੌਣ ਹੋ ਬਾਈ?
ਮੈਂ ਅਸੀਂ ਮਹੱਲੇਦਾਰ ਹੈਗੇ ਹਾਂ, ਅਸੀਂ ਇਸ ਮਹੱਲੇ 'ਚ ਪੰਜ ਟੈਂਪੂ ਚੋਰੀ ਹੋ ਚੁੱਕੇ ਨੇ, ਪੰਜ ਟੈਂਪੂ ਚੋਰੀ ਹੋ ਚੁੱਕੇ ਨੇ, ਉਹ ਵੀ ਨਵੇਂ ਨਵੇਂ।
ਪੰਜ ਟੈਂਪੂ?
ਚੋਰ ਤਾਕ ਰੱਖਦੇ ਨੇ ਕਿ ਕਿਹੜਾ ਮਹੱਲੇ 'ਚ ਨਵਾਂ ਟੈਂਪੂ ਆਵੇ ਤੇ ਅਸੀਂ ਚੋਰੀ ਕਰੀਏ।
ਤੇ ਹੁਣ ਤਾਂ ਸ- ਪੂਰੀ ਦੁਪਹਿਰ ਹੋ ਚੁੱਕੀ ਹੈ, ਬਾਰਾਂ ਸਾਢੇ ਬਾਰਾਂ ਦਾ ਜਿਹੜਾ ਸਮਾਂ ਹੋ ਗਿਆ ਦਿਨ ਦਹਾੜੇ।
ਜੀ ਚੋਰਾਂ ਵਾਸਤੇ ਦਿਨ ਦੁਪਹਿਰ ਰਾਤ ਕੋਈ ਵੀ ਨਹੀਂ ਹੈਗੀ। ਉਹਨਾਂ ਨੂੰ ਚੋਰੀ ਕਰਨੀ ਹੈ, ਉਹਨਾਂ ਨਸ਼ੇ ਕਰਨੇ ਨੇ, ਦੋਨਾਂ ਵਾਸਤੇ ਉਹਨਾਂ ਨੂੰ ਚਾਹੀਦੀ ਏ। ਉਹਨਾਂ ਨੇ ਚੋਰੀ ਕਰਨੀ ਹੈ ਤੇ ਕਰ ਲੈਣੀ ਹੈ, ਚਾਹੇ ਜਿੰਨੇ ਮਰਜ਼ੀ ਕੈਮਰੇ ਲੱਗੇ ਹੋਣ। ਪੁਲਿਸ ਪ੍ਰਸ਼ਾਸਨ ਕੁਝ ਵੀ ਨਹੀਂ ਕਰ ਰਿਹਾ।
ਦਸ ਵਜੇ ਟਾਈਮ, ਦਸ ਦਸ ਵਜੇ ਟਾਈਮ ਚੱਕੇ, ਦਸ ਵਜੇ ਬਿੱਲੇ ਦਾ ਮੁੰਡਾ ਹੈ।
ਇਹ ਬਿੱਲੇ ਕਚਹਿਰੀ ਵਾਲੇ ਦਾ ਮੁੰਡਾ ਹੈ।
ਆ ਬਿਲਕੁਲ ਸਰ, ਦੱਸ ਦਈਏ ਕਿ ਆ ਦੇਖ ਸਕਦੇ ਹੋ ਕਿ ਬਾਈ ਹੁਣੇ ਸਾਡੇ ਨਾਲ ਮੌਜੂਦ ਨੇ। ਅ, ਵੀਰ ਜੀ, ਤੁਹਾਡਾ ਜਿਹੜਾ ਟੈਂਪੂ ਚੋਰੀ ਹੋਇਆ ਸੀਗਾ, ਆਟੋ ਚੋਰੀ ਹੋਇਆ ਸੀਗਾ ਇਸ ਇਲਾਕੇ ਦੇ ਵਿੱਚ, ਉਦੋਂ ਰਿਪੋਰਟ ਵਗੈਰਾ ਕਰਾਈ ਸੀ ਥਾਣੇ ਦੇ ਵਿੱਚ?
ਉਦੋਂ ਕਰਾਈ ਸੀਗੀ ਰਿਪੋਰਟ।
ਅੱਛਾ, ਤੇ ਉਹ ਬਰਾਮਦ ਹੋਏ ਆ ਕੁਝ ਵੀ?
ਬੱਸ ਅੱਡੇ ਚੌਂਕੀ ਤੋਂ ਬਰਾਮਦ ਹੋਇਆ।
ਬੱਸ ਅੱਡਾ ਚੌਂਕੀ ਤੋਂ ਮਿਲਿਆ ਟੈਂਪੂ ਸਾਨੂੰ।
ਅੱਛਾ, ਪਹਿਲਾਂ ਬਰਾਮਦ ਹੋਇਆ।
ਬੈਟਰੀਆਂ ਕੱਢੀਆਂ ਹੋਈਆਂ ਸੀ, ਸਟੱਪਣੀ ਖੋਲੀ, ਮੋਟਰ ਖੋਲੀ, ਸਾਰਾ ਕੁਝ ਖਾਲੀ, ਉੱਧਰ ਢਾਂਚਾ ਮਿਲਿਆ ਸਾਨੂੰ।
ਅੱਛਾ, ਤੇ ਉਸ ਤੋਂ ਬਾਅਦ ਹੁਣ ਅੱਜ ਫੇਰ ਚੋਰੀ ਹੋ ਰਹੀ ਹੈ
ਉਹ ਵੀ ਦਸ ਦਿਨ ਬਾਅਦ ਜਾ ਕੇ ਮਿਲਿਆ ਸੀਗਾ। ਨਾਲ ਦੇ ਮੁੰਡੇ ਦਾ ਵੀ ਟੈਂਪੂ ਚੋਰੀ ਹੋਇਆ ਸੀ। ਮੇਰੇ ਟੈਂਪੂ ਚੋਰੀ ਹੋਣ ਤੋਂ ਦੋ ਦਿਨ ਬਾਅਦ ਉਹਦੀ ਆਟੋ ਮਿਲਿਆ ਉੱਥੋਂ ਰੇਲਵੇ ਕਲੋਨੀ ਚੋਂ।
ਜੀ। ਅ, ਬਿਲਕੁਲ, ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ ਅੱਗੇ?
ਨਹੀਂ, ਮੈਂ ਹੁਣ ਜਾਨਾ, ਮੈਂ ਥਾਣੇ ਜਾ, ਡੈਡੀ ਬਾਕੀ ਗੱਲ ਕਰਨਗੇ। ਪੁਲਿਸ ਬੁਲਾਈ ਆ ਅਸੀਂ।
ਅ, ਬਿਲਕੁਲ ਅ, ਜੀ ਬਾਈ ਜੀ, ਜਿਹੜਾ ਤੁਸੀਂ ਹੁਣ ਫੜਿਆ ਇਹਨੂੰ, ਅ, ਰੰਗੇ ਹੱਥ ਇਹਨੂੰ ਫੜਿਆ ਵਾ ਜਦੋਂ, ਇਹ ਕਿੱਦਾਂ?
ਇਹ ਪਹਿਲਾਂ ਗੇੜਾ ਕੱਢਿਆ, ਤਾਲਾ ਤੋੜ ਕੇ ਚਲਾ ਗਿਆ, ਤਾਲਾ ਤੋੜ ਕੇ ਗਿਆ, ਫਿਰ ਦੁਬਾਰਾ ਛੱਡ ਕੇ ਫਿਰ ਚਲਾ ਗਿਆ ਵਾਪਸੀ ਗੇੜਾ ਕੱਢਣ, ਫਿਰ ਦੁਬਾਰਾ ਆਇਆ, ਗੇੜਾ ਕੱਢਿਆ, ਫਿਰ ਚਲਾ ਗਿਆ, ਫਿਰ ਤੀਜਾ ਗੇੜਾ ਇੱਕ ਫ- ਕੱਢਿਆ ਤੇ ਬੈਟਰੀ ਚੱਕੀ ਤੇ ਮੈਂ ਫੜ ਲਿਆ ਮੌਕੇ ਤੇ। ਮੈਂ ਪਿੱਛੋਂ ਭੱਜਿਆ ਵਾਂ।
ਅੱਛਾ, ਮਤਲਬ ਤੁਸੀਂ ਦੇਖ ਰਹੇ ਸੀਗੇ ਇਹਨੂੰ?
ਮੈਂ ਪਿੱਛੇ ਮੇਰਾ ਘਰ ਹੈ, ਮੈਂ ਪਿੱਛੋਂ ਭੱਜਿਆ ਦੇ ਮਗਰ ਤੇ ਸਕੂਟਰ ਵਿੱਚ ਮਾਰਿਆ ਬਿਜਲੀ ਖੰਭੇ, ਤਦ ਡਿੱਗ ਗਿਆ ਥੱਲੇ।
ਅੱਛਾ, ਮਤਲਬ ਇਹਨੇ ਸਕੂਟਰ ਵੀ ਮਾਰਦਾ ਵਿੱਚ?
ਅਹ ਮੈਂ ਵਿੱਚ ਮਾਰਿਆ ਸਕੂਟਰ ਖੰਭੇ 'ਚ।
ਅ, ਬਾਈ ਜੀ, ਜਿਹੜਾ ਇਹ ਕਰਦਾ ਪਿਆ ਸੀਗਾ, ਇਹ ਤੁਹਾਡੇ ਕੋਲ ਸੀਸੀਟੀਵੀ ਹੋਣੀ ਹੈ, ਦਿਖਾਉਂਗੇ? ਪ੍ਰੋਵਾਈਡ ਕਰੋਗੇ?
ਹੁਣੇ ਕੈਮਰਾ ਖੋਲ ਕੇ ਕਢਵਾ ਦਿੰਦੇ ਵੀਰੇ, ਹੁਣੇ ਹੁਣੇ ਕੈਮਰਾ ਖੋਲ ਕੇ ਕਢਵਾ ਦਿੰਦੇ ਤੁਹਾਨੂੰ।
ਆ ਹੁਣੀ ਆ ਜਾਏਗੀ ਨਾ, ਇਹ ਦੇਖਾਂਗੇ, ਅੱਜ ਦੇਖਾਂਗੇ ਹੁਣੇ, ਦੋ ਮਿੰਟ ਲੱਗੇ ਗਏ।
ਅ, ਬਿਲਕੁਲ, ਸੋ ਦਿਖਾ ਦਿੰਦੇ ਆ ਤੁਹਾਨੂੰ ਤਸਵੀਰਾਂ ਕਿ ਇਸ ਇਲਾਕੇ ਦੇ ਵਿੱਚ ਕੈਮਰੇ ਜਿਹੜੇ ਨੇ ਉਹ ਘਰਾਂ ਦੇ ਵਿੱਚ ਲੱਗੇ ਹੋਏ ਆ। ਆ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਨੇ। ਸੋ ਦਿਨ ਦਹਾੜੇ ਇੱਥੇ ਚੋਰੀ ਜਿਹੜੀ ਹੈ ਹੁੰਦੀ ਹੈ।
ਕਬਾੜੀਆ ਫੜਿਆ ਜਾਵੇ।
ਸੋ ਦੱਸ ਦਈਏ ਕਿ ਇਸ ਇਲਾਕੇ ਦੇ ਵਿੱਚ ਕੋਈ ਇਹ ਪਹਿਲੀ ਚੋਰੀ ਨਹੀਂ ਹੈਗੀ, ਇੱਥੇ ਪਹਿਲਾਂ ਵੀ ਇਹ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ ਇਹ ਲੋਕ, ਅ, ਜਿਨ੍ਹਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਜਾਂਦਾ ਹੈ ਕਿ ਕੁਝ ਇਹਨਾਂ ਵੱਲੋਂ ਪਹਿਲੇ ਵੀ ਆਟੋਜ਼, ਈ ਰਿਕਸ਼ੇ ਵਗੈਰਾ ਜਿਹੜੇ ਨੇ ਉਹ ਚੋਰੀ ਕੀਤੇ ਗਏ ਸੀਗੇ। ਸੋ ਉਸ ਤੋਂ ਬਾਅਦ
ਕਹਿੰਦਾ ਕੁਆੜੇ ਫੜਨਾ, ਜੇ ਕੁਆੜੇ ਮਾਲ ਵੇਚਦਾ ਉਹ ਵੀ ਫੜਨਾ ਬੰਦਾ, ਜਿਹੜਾ ਕੁਆੜੇ ਮਾਲ ਵੇਚਦਾ, ਬੈਟਰੀ ਵੇਚਦਾ, ਉਹਨੂੰ ਨਾਲ ਫੜੋ।
ਜੀ, ਮਤਲਬ ਵੇਚਦੇ ਵੀ ਹੈਗੇ।
ਆ ਵੇਚਣਗੇ ਉਹ ਘਰੇ ਕੀ ਕਰਨਗੇ, ਰੱਖੇ ਵੇਚਣਗੇ ਚੋਰੀਆਂ ਨੂੰ।
ਅੱਛਾ, ਇਹ ਕੌਣ ਹੈ?
ਇਹ ਜੀ ਹਰ ਵਾਰੀ ਚੋਰੀ ਕਰਕੇ ਜਾਂਦਾ, ਇਹ ਇਹ ਹਰ ਵਾਰੀ ਚੋਰੀ ਕਰਕੇ ਜਾਂਦਾ, ਅੱਜ ਇਹ ਫੜਿਆ ਗਿਆ।
ਆ ਕੁਆੜੀਆ ਬੰਦਾ
ਔਰ ਅਸੀਂ ਇਹ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ, ਇਸ ਇਲਾਕੇ ਗੱਡੀਆਂ ਵੀ ਬੜੀਆਂ ਚੋਰੀ ਹੁੰਦੀਆਂ ਤੇ ਬੈਟਰੀਆਂ ਕੱਢ ਕੇ ਲੈ ਜਾਂਦੇ ਆ। ਐਕਟਿਵਾ ਮੌਜੂਦ ਖੜੀ ਆ, ਉਹ ਬੈਟਰੀ ਵੀ ਮੌਜੂਦ ਖੜੀ ਆ, ਤੁਸੀਂ ਉਹਨੂੰ ਬਣਾ ਲਓ।
ਲੁਧਿਆਣੇ ਦਾ ਸੈਂਟਰ ਹੈ, Ludhiana ਦੇ ਅ, ਸਿਵਲ ਦੇ ਬੈਕ ਸਾਈਡ ਦੀ ਜਿਹੜੀ ਹੈ ਤਸਵੀਰ ਹੈ ਇਹ। ਅ, Ludhiana ਦੇ ਬੈਕ ਸਾਈਡ ਦੇ ਵਿੱਚ ਮੌਜੂਦ ਆ, ਜਿੱਥੇ ਮੇਨ ਸ਼ਹਿਰ ਹੈ। ਇਸ ਸ਼ਹਿਰ ਦੇ ਵਿੱਚ ਪੀਸੀਆਰ ਦੀ ਗਸ਼ਤ ਨਹੀਂ ਹੈਗੀ?
ਗਸ਼ਤ ਹੈਗੀ ਹੈ ਜੀ, ਉਹ ਹੁਣ ਇਕੱਲੇ ਇੱਕ ਮੋਟਰਸਾਈਕਲ ਕੀ ਕਰੂਗਾ? ਕਦੀ ਕਿਤੇ ਜਾਣਾ ਹੁੰਦਾ ਉਹਨੇ, ਕਦੀ ਕਿਤੇ ਜਾਣਾ ਹੁੰਦਾ। ਇੰਨਾ ਵੱਡਾ ਇਲਾਕਾ, ਉੱਥੇ ਪੀ ਪੀਸੀਆਰ ਕੀ ਗੱਲਾਂ ਕਰੂਗਾ? ਹਾਂਜੀ, ਇਹ ਪੁਲਿਸ ਵਾਲੇ ਜਦੋਂ ਲੰਘ ਜਾਂਦੇ ਆ ਉਦੋਂ ਹੀ ਇਹ ਕੰਮ ਕਰਦੇ ਆ।
ਜਿਹੜੀ ਬੈਟਰੀ ਹੁਣ ਲੈ ਕੇ ਚੱਲਾ ਸੀਗਾ, ਉਸ ਤੋਂ ਬਾਅਦ ਇਹਨੂੰ ਰੰਗੇ ਹੱਥੀ ਫੜ ਲਿੱਤਾ।
ਸਾਹਮਣੇ ਇਹੀ ਫਿਲਮ ਬਣਾ ਲਓ ਤੁਸੀਂ ਆਪਣੀ।
ਤੁਹਾਡੇ ਵੱਲੋਂ ਕੀ ਕੀਤਾ ਜਾਊਗਾ?
ਵੀਰੇ, ਅਸੀਂ ਇਹਨੂੰ ਥਾਣੇ ਜਾਵਾਂਗੇ ਤਾਂ ਕਟਾਪਾ ਉਤਰਵਾਵਾਂਗੇ, ਪਹਿਲੇ ਜਾ ਕੇ ਕਬਾੜੀਆ ਫੜਾਂਗੇ ਜਿਹਨੂੰ ਮਾਲ ਵੇਚ ਕੇ ਆ ਰਿਹਾ ਹੈ।
ਕਿਹੜੇ ਕਬਾੜੀਏ ਨੂੰ ਦਿੰਦਾ?
ਹਾਂ, ਮਾਲ ਕੱਲ ਵੀ ਕੱਢ ਕੇ ਲੈ ਗਿਆ, ਅੱਜ ਵੀ ਕੱਢ ਕੇ ਲੈ ਚਲਾ। ਘਰ ਦੇ ਅੰਦਰੋਂ ਚੋਰੀਆਂ ਕਰੀ ਜਾਂਦਾ।
ਘਰੇ ਕੋਈ ਨਹੀਂ ਸੀ?
ਯਾਰ, ਸਾਡੇ ਘਰੇ ਕੋਈ ਨਹੀਂ ਹੁੰਦਾ, ਅਸੀਂ ਕੰਮ ਤੇ ਹੁੰਨੇ ਆ।
ਕਿ ਕਬਾੜੀਆ ਫੜਾਓ, ਕਬਾੜੀਆਂ ਨੂੰ ਫੜਾਉਣਾ ਚਾਹੀਦਾ ਜੀ ਸਭ ਤੋਂ ਪਹਿਲਾਂ। ਜਿਹਨੂੰ ਜਿਹਨੂੰ ਮਾਲ ਵੇਚਿਆ, ਉਹਨਾਂ ਦੇ ਕਾਰਵਾਈ ਕਰੋ।
ਜਿਨ੍ਹਾਂ ਨੂੰ ਕਾਰਵਾਈ ਹੋਣੀ ਚਾਹੀਦੀ ਹੈ।
ਉਹਨਾਂ ਦੀ ਸ਼ਹਿ ਨਾਲ ਇਹ ਵੇਚ ਰਿਹਾ, ਇਹ ਉਹਨਾਂ ਦੀ ਸ਼ਹਿ ਨਾਲ ਵੇਚ ਰਿਹਾ।
ਜੇ ਅਗਲੇ ਮਾਲ ਨਾ ਲੈਣ, ਇਹ ਕਿਉਂ ਖਰੀਦਣ?
ਇਹ ਚੁੱਕਣਗੇ ਨਹੀਂ।
ਇਹ ਕਿਉਂ ਚੋਰੀ ਕਰਨ ਜੇ ਉਹ ਖਰੀਦਣ ਨਾ?
ਸੋ ਦੱਸਦੇ ਕਿ ਕਿਸ ਤਰੀਕੇ ਲੋਕ ਜਿਹੜੇ ਨੇ ਇਹ ਮੌਜੂਦ ਨੇ। ਇਸਲਾਮ ਨਗਰ ਦੇ ਵਿੱਚ ਲੋਕਾਂ ਦਾ ਇਕੱਠ ਜਿਹੜਾ ਨਜ਼ਰ ਆ ਰਿਹਾ ਹੈ। ਰੰਗੇ ਹੱਥੀ ਇਹਨਾਂ ਨੇ ਅ, ਜਿਹੜਾ ਚੋਰੀ ਕਰਦੇ ਹੋਏ ਅ, ਬੰਦੇ ਨੂੰ ਜਿਹੜਾ ਫੜਦੇ ਨੇ ਤਾਂ ਉਸ ਤੋਂ ਬਾਅਦ ਲੋਕਾਂ ਦੇ ਵੱਲੋਂ ਉਹਦਾ ਦੇਖ ਸਕਦੇ ਹੋ ਕਿ ਕੀ ਹਾਲ ਕੀਤਾ ਜਾਂਦਾ ਹੈ। ਪਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਬੁਲਾਇਆ ਗਿਆ ਵੈ। ਇਹਨਾਂ ਵੱਲੋਂ ਸਿੱਧੇ ਤੌਰ ਤੇ ਇੱਕ ਗੱਲ ਵੀ ਕਹੀ ਜਾ ਰਹੀ ਹੈ ਕਿ ਪੁਲਿਸ ਨੂੰ ਵੀ ਜਿਹੜਾ ਦੱਸਿਆ ਗਿਆ, ਇੱਕ ਸੌ ਬਾਰਾਂ ਤੇ ਕਾਲ ਵੀ ਕੀਤੀ ਗਈ ਤੇ ਪੁਲਿਸ ਵੀ ਥੋੜੀ ਦੇਰ ਤੱਕ ਇੱਥੇ ਪਹੁੰਚ ਰਹੀ ਹੈ। ਫਿਲਹਾਲ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਨ। ਬਾਈ, ਨਾਮ ਕੀ ਹੈਗਾ ਤੇਰਾ?
ਬੈਟਰੀ ਚੱਕੀ।
ਚੋਰੀ ਕਰਨ ਆਇਆ ਸੀ?
ਹਾਂਜੀ।
ਚੋਰੀ ਕਰਨ ਆਇਆ ਸੀ?
ਅੰਦਰੋਂ ਰੱਖ ਅੰਦਰ।
ਪਹਿਲਾਂ ਵੀ ਇੱਥੇ ਚੋਰੀ ਕੀਤੀ ਹੈ?
ਨਹੀਂ ਜੀ।
ਹੁਣ ਚੋਰੀ ਕਰਨ ਆਏ ਹੋ?
ਨਹੀਂ, ਇਹਨੂੰ ਪੁੱਛਣਾ ਨਹੀਂ ਕੀਤੀ, ਮੈਂ ਦਿਖਾਣਾ।
ਮੰਨਦੇ ਹੋ ਤੁਸੀਂ ਚੋਰੀ ਕਰਨ ਆਏ
ਹਾਂ ਹਾਂ, ਦਿਖਾਓ।
ਹੁਣ ਬੈਟਰੀ ਚੋਰੀ ਕਰਨ ਆਏ ਸੀ ਤੁਸੀਂ ਕਹਿ ਰਹੇ ਹੋ। ਕਿਉਂ ਕਿਉਂ ਚੋਰੀ ਕਰਨ ਕਿਉਂ ਆਏ ਸੀ? ਕਿਉਂ ਆਏ ਸੀ ਚੋਰੀ ਕਰਨ? ਦੱਸੋ, ਚੋਰੀ ਕਰਨ ਕਿਉਂ ਆਏ ਸੀ? ਕੀ ਕਾਰਨ ਕੀ ਹੈਗਾ ਚੋਰੀ ਕਰਨ? ਦੇਖ ਸਕਦੇ ਹੋ ਕਿ ਕੀ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਨੇ। ਇੱਕ ਨੌਜਵਾਨ ਨੂੰ ਸਿੱਧੇ ਤੌਰ ਤੇ ਲੋਕਾਂ ਵੱਲੋਂ ਫੜਿਆ ਜਾਂਦਾ ਹੈ ਕਿ ਆ ਜਿਹੜੀ ਬੈਟਰੀ ਆ ਚੋਰੀ ਕਰਨ ਵਾਸਤੇ ਆਏ ਸੀਗੇ। ਜਦੋਂ ਉਹਦੇ ਨਾਲ ਜਦੋਂ ਗੱਲ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਤੇ ਉਹਦੇ ਵੱਲੋਂ ਇੱਕ ਸ਼ਬਦ ਜਿਹੜਾ ਸਿੱਧੇ ਤੌਰ ਤੇ ਕਿਹਾ ਗਿਆ ਕਿ ਇੱਥੇ ਉਹ ਚੋਰੀ ਕਰਨ ਆਇਆ ਸੀਗਾ, ਇੱਥੇ ਉਹ ਬੈਟਰੀ ਚੱਕਣ ਆਇਆ ਸੀਗਾ। ਉਹਨੇ ਆਪਣੇ ਮੂੰਹੋਂ ਇਹ ਗੱਲ ਜਿਹੜੀ ਹੈ ਅ, ਕਹਿ ਦਿੱਤੀ। ਹਾਲਾਂਕਿ ਲੋਕਾਂ ਦਾ ਇਕੱਠ ਜਿਹੜਾ ਪਿੱਛੇ ਨਜ਼ਰ ਆ ਰਿਹਾ ਹੈ, ਇਸ ਇਲਾਕੇ ਦੇ ਵਿੱਚ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਅ, ਕਾਫੀ ਰਹਿ ਰਹੇ ਸੀਗੇ, ਪਰ ਪੂਰਾ ਮਹੱਲਾ ਜਿਹੜਾ ਇੱਕ ਪਾਸੇ ਅ, ਨਜ਼ਰ ਆ ਰਿਹਾ। ਪਰ ਦੱਸ ਦਈਏ ਕਿ ਦੁਪਹਿਰ ਦਾ ਜਿਹੜਾ ਸਮਾਂ ਵਾ, ਦੁਪਹਿਰ ਦੇ ਸਮੇਂ ਦੇ ਵਿੱਚ ਦਿਨ ਦਹਾੜੇ ਜਿਹੜੀ ਚੋਰੀ ਕਰਨੀ ਇਹ ਕਿਤੇ ਨਾ ਕਿਤੇ ਵੱਡਾ ਸਵਾਲ ਖੜਾ ਹੁੰਦਾ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਉੱਤੇ ਕਿ ਅ, ਸਿੱਧੇ ਤੌਰ ਤੇ ਨੌਜਵਾਨ ਜਿਹੜਾ ਸਕੂਟੀ ਸਵਾਰ ਆਂਦਾ ਹੈ ਤੇ ਉਸ ਤੋਂ ਬਾਅਦ ਉਹ ਘਰ ਨੂੰ ਖੋਲਦਾ ਹੈ, ਖੋਲਣ ਤੋਂ ਬਾਅਦ ਉਹਦੇ ਵੱਲੋਂ ਬੈਟਰੀ ਚੋਰੀ ਕੀਤੀ ਜਾਂਦੀ ਹੈ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਪਹਿਲਾਂ ਵੀ ਇਸ ਇਲਾਕੇ ਦੇ ਵਿੱਚ ਕਈ ਚੋਰੀਆਂ ਹੋਈਆਂ ਨੇ। ਫਿਲਹਾਲ ਇਸ ਮਾਮਲੇ ਸੰਬੰਧ ਪ੍ਰਸ਼ਾਸਨ ਨੇ ਜਾਣਕਾਰੀ ਲਵਾਂਗੇ, ਗੱਲਬਾਤ ਕਰਾਂਗੇ। ਹਾਲੇ ਤੱਕ ਕੋਈ ਵੀ ਪੁਲਿਸ ਅਧਿਕਾਰੀ ਜਿਹੜਾ ਇਸ ਥਾਂ ਤੇ ਨਹੀਂ ਪਹੁੰਚਿਆ। ਲੋਕਾਂ ਵੱਲੋਂ ਚੋਰ ਨੂੰ ਹੱਥਾਂ ਦੇ ਵਿੱਚ ਫੜਿਆ ਹੋਇਆ ਹੈ, ਲੋਕਾਂ ਨੇ ਆਪਣੇ ਹਿਰਾਸਤ ਵਿੱਚ ਲਿੱਤਾ ਹੋਇਆ ਹੈ, ਪਰ ਪ੍ਰਸ਼ਾਸਨਿਕ ਅਧਿਕਾਰੀ ਹਲੇ ਤੱਕ ਕੋਈ ਇੱਥੇ ਨਹੀਂ ਪਹੁੰਚਿਆ। ਇਸ ਸਕੂਟੀ ਤੁਹਾਨੂੰ ਦਿਖਾ ਦਿੰਦੇ ਹਾਂ, ਜਿਸ ਸਕੂਟੀ ਦੇ ਵਿੱਚੋਂ ਜਿਹੜਾ ਇਹ ਆਂਦਾ ਵਾ, ਜਿਸ ਸਕੂਟੀ ਦੇ ਵਿੱਚ ਇਹ ਬੈਟਰੀ ਨੂੰ ਜਿਹੜਾ ਰੱਖਦਾ ਵਾ ਤੇ ਉਸ ਤੋਂ ਬਾਅਦ ਇਹ ਜਿਹੜਾ ਲੈ ਕੇ ਜਾਂਦਾ। ਤੁਹਾਨੂੰ ਦਿਖਾ ਦਿੰਦੇ ਹਾਂ ਨੰਬਰ ਪਲੇਟ ਦੀਆਂ ਤਸਵੀਰਾਂ ਜਿਹੜੀਆਂ ਕਿ ਨੰਬਰ ਪਲੇਟ ਵੀ ਜਿਹੜੀ ਆ ਲੱਗੀ ਹੋਈ ਹੈ ਸਕੂਟੀ ਦੇ ਵਿੱਚ। ਸੋ ਪੁਲਿਸ ਅਧਿਕਾਰੀ ਜਿਹੜੇ ਨੇ ਹਾਲੇ ਤੱਕ ਇੱਥੇ ਨਹੀਂ ਪਹੁੰਚੇ। ਸੋ ਜਦੋਂ ਵੀ ਪੁਲਿਸ ਇੱਥੇ ਪਹੁੰਚਦੀ ਹੈ, ਉਹਨਾਂ ਨੇ ਵੀ ਗੱਲਬਾਤ ਕਰਾਂਗੇ ਕਿ ਕੀ ਕੁਝ ਜਿਹੜੀ ਆ ਕਾਰਵਾਈ ਕੀਤੀ ਜਾਊਗੀ। ਲੋਕਾਂ ਦਾ ਅ, ਗੁੱਸਾ ਜਿਹੜਾ ਨਜ਼ਰ ਆ ਰਿਹਾ, ਲੋਕ ਅ, ਕਿਸ ਤਰੀਕੇ ਦੇ ਲੋਕਾਂ ਦੇ ਵੱਲੋਂ ਜਿਹੜਾ ਉਹਦਾ ਹਾਲਾਤ ਦੇਖ ਸਕਦੇ ਹੋ ਕਿ ਅ, ਜੀ
ਦੋ ਸਕੂਟਰਾਂ ਚੋਰੀ ਹੋਏ ਬਾਹਰੋਂ ਇਹਨਾਂ ਦੇ।
ਐਕਟਿਵਾ ਐਕਟਿਵਾ ਹਾਂ ਹਾਂ ਹੋ ਗਈ ਕਾਫੀ ਦੇਰ ਹੋ ਗਈ ਇੱਥੇ ਪੰਜ ਛੇ ਮਿੰਟ।
ਹਾਂ, ਬਾਹਰ ਰੋਡ ਤੋਂ ਹੀ।
ਅ, ਬਿਲਕੁਲ ਸਰ, ਹੁਣ ਇੱਥੇ ਪਹੁੰਚੇ ਸੀਗੇ, ਲੋਕਾਂ ਦੇ ਵੱਲੋਂ ਰੰਗੇ ਹੱਥੀ ਚੋਰ ਨੂੰ ਫੜਿਆ ਜਾਂਦਾ। ਸਰ, ਕੀ ਸੀਗਾ ਮਾਮਲਾ ਸਰ?
ਇਹ ਕਹਿੰਦੇ ਵੀ ਘਰ 'ਚ ਬੈਟਰੀਆਂ ਬੂਟਰੀਆਂ ਕੋਈ ਚੋਰੀ ਕਰਦਾ ਸੀਗਾ, ਬਾਕੀ ਆਪਾਂ ਵੈਰੀਫਾਈ ਕਰਦੇ ਹਾਂ ਕੀ ਗੱਲਬਾਤ ਹੈ, ਇਹਨੂੰ ਲੈ ਜਾ ਰਹੇ ਇੱਕ ਵਾਰੀ।
ਸਰ, ਇਹਨਾਂ ਵੱਲੋਂ ਕਿ- ਕਿਹਾ ਗਿਆ ਕਿ ਇੱਥੇ ਪਹਿਲਾਂ ਵੀ ਇਹਨੇ ਗੇੜੀਆਂ ਮਾਰੀਆਂ, ਪਹਿਲਾਂ ਵੀ ਚੋਰੀ ਕੀਤੀ ਸੀ ਸਰ।
ਜੋ ਵੀ ਉਹ ਆਪਾਂ ਸਾਰਾ ਵੈਰੀਫਾਈ ਕਰਦੇ ਹਾਂ ਵੀ ਕੀ ਗੱਲਬਾਤ ਆ, ਕਿੰਨੀਆਂ ਚੋਰੀਆਂ ਨੇ ਕੀਤੀਆਂ, ਕੀ ਗੱਲਬਾਤ ਆ, ਅੱਗੇ ਪੁੱਛਗਿੱਛ ਕਰਦੇ ਹਾਂ ਤਾਂ ਜਿਹੜੀ ਵੀ ਗੱਲਬਾਤ ਉਹ ਸਾਹਮਣੇ ਆਊਗੀ, ਜੋ ਵੀ ਇਹ ਤੇ ਬਣਦੀ ਆਪਾਂ ਕਾਰਵਾਈ ਕਰ ਦੇਣੀ ਹੈ।
ਬ- ਇਹਦੇ ਕੋਲੋਂ ਬਰਾਮਦਗੀ ਕੀ ਹੋਈ ਹੈ? ਸਕੂਟੀ ਵਗੈਰਾ ਲੋਕ ਕਹਿ ਰਹੇ ਸੀ ਕਿ ਇੱਥੇ ਖੜੀ।
ਇਹ ਕਹਿ ਰਿਹਾ ਵੀ ਇੱਕ ਇਹਦੀ ਸਕੂਟਰੀ ਆ, ਇੱਕ ਕੋਈ ਬੈਟਰੀ ਆ, ਬਾਕੀ ਦੇਖਦੇ ਹਾਂ।
ਹਾਂ ਸਰ, ਥਾਣਾ ਕਿਹੜਾ ਸਰ?
ਡਿਵੀਜ਼ਨ ਨੰਬਰ ਦੋ।
ਕੀ ਕਾਰਵਾਈ ਕੀਤੀ ਜਾਊਗੀ ਸਰ?
ਕਾਰਵਾਈ ਜੋ ਬਣਦੀ ਆ ਕਾਨੂੰਨ ਮੁਤਾਬਕ, ਲਾ ਮੁਤਾਬਕ ਜੋ ਵੀ ਬਣਦੀ ਆ, ਦੇਖਦੇ ਆ ਕਿਹਦੇ ਮਾਲਕ ਕੌਣ ਐਕਟਿਵਾ ਦਾ, ਸਾਰਾ ਵੈਰੀਫਾਈ ਕਰਦੇ ਆ ਮੈਟਰ, ਫਿਰ ਜੋ ਬਣਦੀ ਆ ਕਾਰਵਾਈ ਕਰਾਂਗੇ।
ਬਣਦੀ ਕਾਰਵਾਈ।
ਹਾਂ।
ਅ, ਬਿਲਕੁਲ। ਸੋ ਦੱਸ ਦਈਏ ਕਿ ਅ, ਡਿਵੀਜ਼ਨ ਨੰਬਰ ਦੋ ਤੋਂ ਜਿਹੜੇ ਪੁਲਿਸ ਅਧਿਕਾਰੀ ਜਿਹੜੇ ਇੱਥੇ ਪਹੁੰਚੇ ਸੀਗੇ, ਇਹਨਾਂ ਵੱਲੋਂ ਦੇਖ ਸਕਦੇ ਹੋ ਕਿ ਮੋਟਰਸਾਈਕਲ ਦੇ ਉੱਤੇ ਅ, ਚੋਰ ਨੂੰ ਜਿਹੜਾ ਅ, ਜਿਹਦੇ ਵੱਲੋਂ ਚੋਰੀ ਕੀਤੀ ਜਾ ਰਹੀ ਸੀਗੀ, ਉਹਨੂੰ ਬਿਠਾ ਲਿੱਤਾ ਗਿਆ ਵਾ। ਸੋ ਅ, ਪੁਲਿਸ ਨੇ ਇਸ ਮਾਮਲੇ ਸੰਬੰਧ ਜਦੋਂ ਗੱਲਬਾਤ ਕਰ ਰਹੇ ਹਾਂ ਤਾਂ ਪੁਲਿਸ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਵਾ ਕਿ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਬਣਦੀ ਕਾਰਵਾਈ ਹੋਗੀ, ਲਾ ਮੁਤਾਬਕ ਕਾ- ਉਹ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ। ਉਸ ਤੋਂ ਬਾਅਦ ਪਰਿਵਾਰ ਨੂੰ ਵੀ ਜਿਹੜਾ ਇਨਸਾਫ ਦਿੱਤਾ ਜਾਊਗਾ। ਦੇਖ ਰਹੇ ਹੋ Ludhiana Live, ਮੈਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ, ਧੰਨਵਾਦ।